ਮਿੱਤਰੋ, ਸੜਕਾਂ ਵੱਢਣਾ ਕਿਸਾਨਾਂ ਨੂੰ ਤਾਂ ਆਪਾਂ ਬੜੀਆਂ ਲਾਹਨਤਾਂ ਪਾਉਂਦੇ ਆ, ਪਰ ਮਿੱਤਰੋ, ਆਹ ਕਿਸਾਨ ਦੀ ਸਿਫ਼ਤ ਜਿੰਨੀ ਕਰੀ ਜਾਵੇ ਓਨੀ ਘੱਟ ਆ। ਤੇ ਮਿੱਤਰੋ, ਤੁਹਾਡਾ ਦਿਲ ਕਰੂਗਾ ਵੀ ਵੀਡੀਓ ਨੂੰ ਆਪਣੇ ਆਪ ਸ਼ੇਅਰ ਕਰੋਗੇ, ਕਿਉਂਕਿ ਬਾਈ ਨੇ ਇੰਨਾ ਘੈਂਟ ਉਪਰਾਲਾ ਕਰਿਆ। ਬਾਈ ਦੀ ਜਿੰਨੀ ਜ਼ਮੀਨ ਸੜਕ ਦੇ ਆਲੇ ਦੁਆਲੇ ਲੱਗਦੀ ਸੀ, ਸਾਰੀ ਦੇ ਆਲੇ ਦੁਆਲੇ ਕੱਦੂ ਦੀਆਂ ਬੇਲਾਂ ਲਾਤੀਆਂ ਤੇ ਕਹਿੰਦਾ ਵੀ ਜਿਹੜਾ ਮਰਜ਼ੀ ਤੋੜ ਕੇ ਲੈ ਜਾਓ, ਆਪਣੇ ਖਾਣ ਜੋਗਰੀ ਸਬਜ਼ੀ ਤੋੜ ਲਿਓ। ਪਰ ਤੇ ਮਿੱਤਰੋ, ਜਿਹੜਾ ਵੀ ਭਰਾ ਇੱਥੋਂ ਸੜਕ ਤੇ ਲੰਘਦਾ, ਉਹ ਆਪਣੇ ਖਾਣ ਜੋਗਰੀ ਸਬਜ਼ੀ ਲੈ ਕੇ ਜਾਂਦਾ ਤੇ ਬਾਈ ਨੂੰ ਦਿਲੋਂ ਲੱਖਾਂ ਦੁਆਵਾਂ ਦਿੰਦਾ। ਤੇ ਮਿੱਤਰੋ, ਜੇ ਕਿਤੇ ਇਹੀ ਸੋਚ ਸਾਡੇ ਪੰਜਾਬ ਦੇ ਸਾਰੇ ਕਿਸਾਨਾਂ ਦੀ ਹੋ ਜੇ, ਤੇ ਮਿੱਤਰੋ, ਇੰਨੇ ਸਾਡੇ ਪੰਜਾਬ ਦੇ ਵਿੱਚ ਪਿੰਡ ਨੇ, ਜੇ ਕਿਤੇ ਪਿੰਡੋ ਪਿੰਡੀ ਸਾਡੇ ਕਿਸਾਨ ਸੜਕਾਂ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਲੱਗਦੀਆਂ ਨੇ ਇਸ ਤਰ੍ਹਾਂ ਸਬਜ਼ੀਆਂ ਉਗਾਉਣ, ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਪਰਿਵਾਰ ਨੂੰ ਸਬਜ਼ੀ ਮੁੱਲ ਲੈਣੀ ਪਵੇ, ਕਿਉਂਕਿ ਕਈ ਕਿਸਾਨ ਸਾਡੇ ਗਰੀਬ ਪਰਿਵਾਰਾਂ ਕੋਲੇ ਜ਼ਮੀਨਾਂ ਨਹੀਂ ਤੇ ਉਹਨਾਂ ਨੂੰ ਸਬਜ਼ੀ ਮੁੱਲ ਲੈਣ ਦੀ ਕਦੇ ਵੀ ਲੋੜ ਨਹੀਂ ਪੈਣੀ। ਤੇ ਮਿੱਤਰੋ, ਜੇ ਤੁਹਾਨੂੰ ਆਹ ਕਿਸਾਨ ਦੀ ਗੱਲ ਆਹ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰਕੇ ਅੱਗੇ ਪਹੁੰਚਾਇਓ ਤੇ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਮੇਰੀ ਬੇਨਤੀ ਆ ਵੀ ਇਸ ਤਰ੍ਹਾਂ ਤੁਸੀਂ।